मेरा नाम आकाश है और मैं डिस्ट्रिक्ट बरेली का रहने वाला हूँ मेरे साथ आधे घंटे पहले यहाँ पर मैं मूँगफली का काम करता हूँ पिस्टल दिखाकर बंदों ने पैसे खो लिए थे स्कूटरी से आए थे एक्टिवा स्कूटरी से आए थे और मुंह बंदेया जी शायद पिस्टल दिखा के उनने सारे पैसे ले गए पैसे ऐसे पाँच छह हजार रुपये होंगे क्योंकि आज किसी को देने थे पैसे तो पांच साल काम करते हुए हो गए यहाँ पर कुछ सौदे के बहाने ली थी कुछ मूँगफली ली थी ਉਹ ਮੋ ਗੱਜਕ ਗੱਜਕ ਲੈਣੇ ਕੇ ਬਾਹਨੇ ਆਏ ਤੇ ਫਿਰ ਉਹਨੇ ਪਿਸਤਲ ਲਗਾ ਕੇ ਦਿਖਾ ਦਿੱਤੀ ਪਿਸਤਲ ਦਿਖਾਉਣੇ ਕੇ ਬਾਦ ਬੋਲੇ ਸਾਰੇ ਪੈਸੇ ਖੋ ਕੇ ਲੈ ਕੇ ਬੋਰੀ ਸਾਇਦ ਪੂਰੇ ਯਾਰ ਰਹਿ ਗਈ ਹੈ ਅਭੀ ਤੱਕ ਨਹੀਂ ਕੀ ਹੈ اے ਭਾਜੀ ਮੇਰਾ ਨਾਮ ਬਲਚਰਨ ਸਿੰਘ ਆ ਤੇ ਮੈਂ ਨਵੀਂ ਬਾਦੀ ਦਾ ਰਹਿਣ ਵਾਲਾ ਪਿੱਛੇ ਹੀ ਇਹਨਾਂ ਦੇ ਲੱਗੇ ਮੇਰਾ ਘਰ ਵਾ ਤੇ ਜਿੱਦਾਂ ਇੱਥੇ ਚੀਕ ਝਾੜਾ ਜਾਂ ਪਿਆ ਤੇ ਅਸੀਂ ਉਸ ਵੇਲੇ ਬੈਕ ਸਾਈਡ ਤੇ ਹੀ ਖਲੋਤੇ ਹਾਂ ਤੇ ਅਸੀਂ ਜਦੋਂ ਇੱਥੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਇਹ ਭਾਜੀ ਕੋ ਨਾ ਇੱਥੇ ਮੂਫਲੀ ਲੈਣ ਦੇ ਬਹਾਨੇ ਦੋ ਬੰਦੇ ਆਏ ਸਕੂਟਰ ਲਈ ਚਿੱਟੇ ਰੰਗ ਦੀ ਐਕਟਿਵਾ ਤੇ ਉਹਨਾਂ ਨੇ ਪਹਿਲਾਂ ਇਹਨਾਂ ਕੋਲ ਮੂਫਲੀ ਮੰਗੀ ਮੂਫਲੀ ਲੈਣ ਦੇ ਬਹਾਨੇ ਜਦੋਂ ਉਹਨਾਂ ਨੇ ਵੇਖਿਆ ਕਿ ਬੋਰੀ ਦੇ ਵਿੱਚ ਇਹਨਾਂ ਕੋਲ ਬਹਾਵਾ ਪੈਸੇ ਪਏ ਨੇ ਉਹਨਾਂ ਨੇ ਮੁੜ ਕੇ ਉਸੇ ਵੇਲੇ ਦੋਹਾਂ ਬੰਦੇ ਕੋਲ ਪਿਸਤਲ ਹੀ ਇਹਨਾਂ ਨੂੰ ਇਹਨਾਂ ਨੂੰ ਪਿਸਤਲ ਦਿਖਾ ਲਈ ਪਿਸਤਲ ਵਿਖਾ ਲਗੇ ਵਿਦਾਰੇ ਡਰ ਗਏ ਤੁਹਾਨੂੰ ਬਤਾ ਪਰਦੇਸੀ ਬੰਦੇ ਨੇ ਇਹ ਡਰ ਗਏ ਤੇ ਇਹਨਾਂ ਨੇ ਪਿੱਛੇ ਹਟ ਗਏ ਉਹਨਾਂ ਨੇ ਸਣੇ ਬੋਰੀ ਪੈਸੇ ਸਾਰੇ ਚੁੱਕੇ ਚੁੱਕ ਕੇ ਤੇ ਆ ਫਤੇਨਗਲ ਇਧਰ ਨੂੰ ਵਾਲੀ ਸਾਈਡ ਨੂੰ ਭੱਜ ਗਏ ਭਾਜੀ ਇਹ ਮੰਗ ਕਰਦਾ ਕਿ ਪ੍ਰਸ਼ਾਸਨ ਨੂੰ ਇੱਥੇ ਪੁਲਿਸ ਨੂੰ ਬਹੁਤ ਮਤਲਬ ਹਰ ਜਗ੍ਹਾ ਇਹ ਬਹੁਤ ਬੁਰਾ ਹਾਲਾਤ ਹੈ ਨਸ਼ੇ ਦੇ ਕਰਕੇ ਇਹ ਸਾਰਾ ਕੰਮ ਹੋਇਆ ਮੇਰੇ ਤੱਕ ਜਿਤ ਤੱਕ ਅੰਦਾਜ਼ਾ ਵਾ ਕਿ ਇਹ ਕੰਮ ਜਿਹੜਾ ਵਾ ਇਹ ਨਸ਼ੇੜੀਆਂ ਦਾ ਹੀ ਹੈਗਾ ਵਾ ਵੀ ਐਡੀ ਹਿੰਮਤ ਨਾਲ ਜਿਹੜਾ ਨਸ਼ੇੜੀ ਕੰਮ ਕਰਕੇ ਨਸ਼ੇ ਨੂੰ ਜਿੱਨ ਕਰ ਨੱਥ ਨਹੀਂ ਪਾਉਗੀ ਔਰ ਪੁਲਿਸ ਨੂੰ ਚਾਹੀਦਾ ਵਾ ਕਿ ਇੱਥੇ ਥੋੜੀ ਜੀ ਪੈਰਵਾਹੀ ਜਿੱਦਾਂ ਹੁਣੇ ਚੌਕ ਆ ਮੇਨ ਆ ਤੇ ਕੁਝ ਇੱਥੇ ਬੰਦਾ ਪੀਸੀਆਰ ਦਾ ਕੋਈ ਚੌਂਕ ਦੇ ਵਿੱਚ ਬੰਦੇ ਨੂੰ ਮੱਲੇ ਇਹਨਾਂ ਨੂੰ ਡਿਊਟੀ ਦੇਣੀ ਚਾਹੀਦੀ ਆ ਨਿਹਰਾ ਹੀ ਇੱਧਰ ਪਾਜੀ ਇੱਧਰ ਨਾ ਤੇ ਕੋਈ ਇੱਧਰ ਕੋਈ ਲਾਈਟ ਵਾ ਕੋਈ ਮਿਊਨਿਸਪਲ ਵਾਲੋਂ ਨਾ ਕੋਈ ਵੀ ਕੋਈ ਚੀਜ਼ ਜਗਦੀ ਨਹੀਂ ਆ ਇਹ ਤੇ ਕੋਈ ਘਰ ਵਾਲਾ ਜਗਾਵੇ ਲਾਈਟ ਤਾਂ ਪਤਾ ਲੱਗਦਾ ਨਹੀਂ ਅਦਰਵਾਈਜ਼ ਇੱਥੇ ਬੰਦੇ ਦਾ ਹੀ ਨਹੀਂ ਪਤਾ ਲੱਗਦਾ ਵੀ ਕੌਣ ਆ ਰਿਹਾ ਕੌਣ ਜਾ ਰਿਹਾ